ਬਾਘਾਪੁਰਾਣਾ ਦੀਆਂ ਮੰਡੀਆਂ ਦਾ ਅਕਾਲੀ ਦਲ ਦੀਆਂ ਸਮੁੱਚੀ ਟੀਮ ਨੇ ਕੀਤਾ ਦੌਰਾ। ਤੀਰਥ ਸਿੰਘ ਮਾਹਲਾ, ਹਲਕਾ ਇੰਚਾਰਜ ਬਾਘਾਪੁਰਾਣਾ ਅਕਾਲੀ ਦਲ ਦੀ ਸਮੁੱਚੀ ਟੀਮ ਨਾਲ ਪਹੁੰਚੇ, ਉਹਨਾਂ ਨੇ ਪੱਤਰਕਾਰਾਂ ਨਾਲ ਕੀਤੀ ਵਿਸ਼ੇਸ਼ ਗੱਲਬਾਤ। ਆਓ ਸੁਣਦੇ ਹਾਂ ਉਹਨਾਂ ਨੇ ਕੀ ਗੱਲਬਾਤ ਕੀਤੀ।
ਅੱਜ ਅਸੀਂ ਬਾਘੇ ਪੁਰਾਣੇ ਦੀ ਜਿਹੜੀ ਮੇਨ ਦਾਣਾ ਮੰਡੀ ਹੈ, ਉਹਦੇ 'ਚ ਖੜ੍ਹੇ ਹਾਂ, ਜਿੱਥੇ ਕਿ ਸਭ ਤੋਂ ਵੱਡੀ ਸਮੱਸਿਆ ਇਸ ਵੇਲੇ ਜਿਹੜਾ ਮਾਲ ਵਿਕਿਆ ਹੋਇਆ, ਜਿਹੜੇ ਮਾਲ ਨੂੰ ਬਹੱਤਰ ਘੰਟਿਆਂ ਦੇ ਵਿੱਚ ਵਿੱਚ ਸਰਕਾਰ ਨੇ ਚੱਕਣਾ ਹੁੰਦਾ, ਉਹਨੂੰ ਇੱਥੇ ਪਏ ਨੂੰ ਕਿਸੇ ਨੂੰ ਦਸ ਦਿਨ ਬੋਲੀ ਲੱਗੀ ਨੂੰ ਹੋ ਗਏ, ਕਿਸੇ ਨੂੰ ਬਾਰਾਂ ਦਿਨ ਹੋ ਗਏ ਆ, ਔਰ ਬਹੁਤ ਵੱਡੇ ਪੱਧਰ ਤੇ ਜਿਹੜਾ ਮਾਲ ਪਿਆ, ਜਿਹਦੇ ਕਰਕੇ ਜਿੱਥੇ ਲੇਬਰਾਂ ਵਾਲੇ ਵਿਚਾਰੇ ਮਹਿੰਗੀ ਦਿਹਾੜੀ ਹੈ, ਇਹਦੀ ਰਾਤ ਨੂੰ ਰਾਖੀ ਰੱਖਦੇ ਆ, ਚੋਰੀ ਹੋਣ ਦਾ ਖਤਰਾ, ਉੱਥੇ ਜਿਹੜਾ ਮਾਲ ਆ ਉਹ ਘੱਟ ਜਾਣ ਦਾ ਵੀ ਖਤਰਾ ਹੈ। ਔਰ ਵੱਡੀ ਸਮੱਸਿਆ ਇਸ ਵੇਲੇ ਜਿਹੜੀ ਮੰਡੀਆਂ ਦੇ ਵਿੱਚ ਬਾਰਦਾਨੇ ਦੀ ਵੀ ਆ ਰਹੀ ਹੈ। ਔਰ ਸਾਰੇ ਹੀ ਜਿੰਨੇ ਵੀ ਜਿਹੜੇ ਬਾਘਾ ਪੁਰਾਣਾ ਮਾਰਕੀਟ ਕਮੇਟੀ ਦੇ ਖਰੀਦ ਸੈਂਟਰ ਹੈ, ਉਹਨਾਂ ਸੈਂਟਰਾਂ ਤੇ ਸਾਰਿਆਂ ਤੇ ਤਕਰੀਬਨ ਪੰਜਾਹ ਪਰਸੈਂਟ ਮਾਲ ਹੈ ਜਿਹੜਾ ਉਹ ਲਿਫਟਿੰਗ ਹੋਣ ਤੋਂ ਪਿਆ ਹੈ। ਔਰ ਜਿਵੇਂ ਖਾਸ ਕਰਕੇ ਬਾਘੇ ਪੁਰਾਣੇ ਮੰਡੀ ਦੇ ਵਿੱਚ ਜਿਹੜਾ ਠੇਕੇਦਾਰ ਹੈ, ਉਹ ਠੇਕੇ ਤਾਂ ਲੈ ਲੈਂਦੇ, ਪਰ ਉਹਨਾਂ ਕੋਲੇ ਕੋਈ ਆਪਦਾ ਪ੍ਰਬੰਧ ਹੈ ਨਹੀਂਗਾ। ਔਰ ਜਿਹੜੇ ਸਾਡੇ ਆੜ੍ਹਤੀਏ ਆ ਜਾਂ ਕੋਈ ਸ਼ੈਲਰਾਂ ਵਾਲੇ ਆ, ਉਹਨਾਂ ਵੱਲੋਂ ਗੱਡੀਆਂ ਜਿਹੜੀਆਂ ਥੋੜ੍ਹੀਆਂ ਬਹੁਤੀਆਂ ਆਪਦੇ ਤੌਰ ਤੇ ਠੇਕੇਦਾਰ ਨੂੰ ਪ੍ਰੋਵਾਈਡ ਕਰਾਈਆਂ, ਔਰ ਜਿਹਦੇ ਕਰਕੇ ਮਾਲ ਹੈ ਜਿਹੜਾ ਉਹਨਾਂ ਦੇ ਆਪਦਾ ਕੋਈ ਪ੍ਰਬੰਧ ਨਾ ਹੋਣ ਕਰਕੇ ਮਾਲ ਜਿਹੜਾ ਚੱਕਣ ਖੁਣੋਂ ਜਿਹੜਾ ਪਿਆ ਹੈ। ਬਹੁਤ ਵੱਡੀ ਜਿਹੜੀ ਇਸ ਵੇਲੇ ਮਜ਼ਦੂਰਾਂ ਲਈ ਵੀ ਸਮੱਸਿਆ ਬਣੀ ਹੋਈ ਹੈ।
ਅੱਜ ਬਾਘਾਪੁਰਾਣਾ ਮੰਡੀ ਦੇ ਵਿੱਚ ਸਵਾ ਤਿੰਨ ਲੱਖ ਗੱਟਾ ਜਿਹੜਾ ਲਿਫਟਿੰਗ ਹੋਣ ਵਾਲਾ ਪਿਆ, ਬਾਰਦਾਨੇ ਦੀ ਘਾਟ ਹੈ, ਕਿਉਂਕਿ ਮਾੜੇ ਪ੍ਰਬੰਧ ਜਿਹੜੇ ਸਰਕਾਰ ਦੇ, ਜਦੋਂ ਵੀ ਸਰਕਾਰਾਂ ਐਲਾਨ ਕਰਦੀਆਂ ਬੜਾ ਕੁਝ ਕਹਿੰਦੀਆਂ, ਪਰ ਉਹਦੇ ਉਲਟ ਹੁੰਦਾ ਹਮੇਸ਼ਾ ਹੀ। ਅੱਜ ਆੜ੍ਹਤੀਏ ਬਹੁਤ ਦੁਖੀ ਨੇ, ਜਿਹੜੇ ਮਜ਼ਦੂਰ ਆ ਜਿਹੜੇ ਵਿਚਾਰੇ ਉਹ ਮੰਡੀਆਂ 'ਚ ਬੈਠੇ ਨੇ, ਗਰੀਬ ਆਦਮੀ ਹੈ, ਉਹਨਾਂ ਨੇ ਰੋਜੀ ਰੋਟੀ ਜਿਹੜੀ ਇਹਦੇ 'ਤੇ ਹੁੰਦੀ ਹੈ ਕਿ ਲਿਫਟਿੰਗ ਟਾਈਮ ਨਾ ਹੋ ਜੇ, ਮੰਡੀਆਂ ਵਿਹਲੀਆਂ ਹੋ ਜਾਣ ਤਾਂ ਵਿਚਾਰੇ ਹੋਰ ਕੋਈ ਕੰਮ ਕਾਰ ਕਰ ਲੈਣ। ਅਤੇ ਆੜ੍ਹਤੀਏ ਵੀ ਬੜੇ ਤਕਲੀਫ 'ਚ ਨੇ, ਆੜ੍ਹਤੀਆਂ ਨੂੰ ਵੀ ਬਹੁਤ ਵੱਡੀ ਦਿੱਕਤ ਆਉਂਦੀ ਹੈ ਇਹਦੇ ਵਿੱਚ ਕਿ ਗਲਾਟਾ ਜਿਹੜਾ ਸਾਰੀਆਂ ਮੰਡੀਆਂ ਜਿੱਥੇ ਮਰਜ਼ੀ ਜਾ ਵੜੋ, ਸਵਾ ਤਿੰਨ ਲੱਖ ਗੱਟਾ ਤਾਂ ਬਾਘਾਪੁਰਾਣਾ ਮੰਡੀ ਦੇ ਵਿੱਚ ਪਿਆ। ਬਹੁਤ ਹਰੇਕ ਮੰਡੀ ਦੇ ਵਿੱਚ ਪੂਰੀਆਂ ਧਾਂਕਾਂ ਲੱਗੀਆਂ ਪਈਆਂ ਆ। ਮੈਂ ਸਮਾਲਸਰ ਮੰਡੀ ਦੇ ਵਿੱਚ ਵੀ ਜਾ ਕੇ ਆਇਆ, ਉੱਥੇ ਵੀ ਬੜਾ ਵੱਡਾ ਗਲਾਟਾ ਜਿਹੜਾ ਉਹ ਵੱਜਿਆ ਬਾਹਰ ਦਾ ਆਪਣੇ ਦਾ ਗੱਟਿਆਂ ਦਾ, ਬਹੁਤ ਜ਼ਿਆਦਾ ਪੈਂਹਠ ਤੋਂ ਸੱਤਰ ਪਰਸੈਂਟ ਆ ਜਿਹੜੀ ਕਣਕ ਅਜੇ ਮਾਲ ਆ ਮੰਡੀਆਂ ਦੇ ਵਿੱਚ ਪਿਆ। ਅਤੇ।